ਨੰਗਲ ਵਿਖੇ ਜੰਗਲੀ ਜੀਵਾਂ ਦੇ ਲਈ ਮੰਦਭਾਗਾ ਰਿਹਾ ਕੱਲ੍ਹ ਦਾ ਦਿਨ। ਦੋ ਬਾਰਾਸਿੰਗਿਆਂ ਦੀ ਹੋਈ ਮੌਤ, ਇੱਕ ਦੀ ਮੌਤ ਹਾਦਸੇ ਦੇ ਨਾਲ ਤੇ ਦੂਜੇ ਦੇ ਸਰੀਰ ਤੇ ਹੋਏ ਗਨ ਸ਼ਾਟ। ਜੀ ਹਾਂ, ਕੁਦਰਤੀ ਸੁਹੱਪਣ ਦੇ ਨਾਲ ਭਰਪੂਰ ਨੰਗਲ ਸ਼ਹਿਰ ਦਾ ਕਾਫੀ ਇਲਾਕਾ ਜੰਗਲੀ ਖੇਤਰ ਦਾ ਪੈਂਦਾ ਹੈ, ਜਿੱਥੇ ਵਾਈਲਡ ਲਾਈਫ ਸੈਂਚੁਰੀ ਹੈ ਤੇ ਅਨੇਕ ਪ੍ਰਕਾਰ ਦੇ ਜੀਵ ਜੰਤੂ ਇਸ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਰਹਿੰਦੇ ਹਨ। ਕਈ ਵਾਰ ਇਹ ਜਾਨਵਰ ਭੋਜਨ ਅਤੇ ਪਾਣੀ ਦੀ ਭਾਲ ਦੇ ਖਾਤਰ ਰਿਹਾਇਸ਼ੀ ਖੇਤਰ ਦਾ ਰੁਖ ਕਰ ਲੈਂਦੇ ਹਨ ਤੇ ਸੜਕੀ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ ਤੇ ਕਈ ਵਾਰ ਇਹ ਸ਼ਿਕਾਰੀਆਂ ਦਾ ਸ਼ਿਕਾਰ ਬਣ ਕੇ ਆਪਣੀ ਜਾਨ ਤੋਂ ਹੱਥ ਧੋ ਬੈਠਦੇ ਹਨ। ਨੰਗਲ ਸ਼ਹਿਰ ਦੇ ਆਸ-ਪਾਸ ਦੇ ਖੇਤਰ ਵਿੱਚ ਇੱਕੋ ਦਿਨ ਦੋ ਮਰੇ ਹੋਏ ਬਾਰਾਸਿੰਗਿਆਂ ਦਾ ਮਿਲਣਾ ਸਾਬਿਤ ਕਰਦਾ ਹੈ ਕਿ ਬੀਤਿਆ ਕੱਲ੍ਹ ਇਹਨਾਂ ਜੰਗਲੀ ਜੀਵਾਂ ਲਈ ਵਧੀਆ ਨਹੀਂ ਲੰਘਿਆ। ਹਾਲਾਂਕਿ ਵਿਭਾਗ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਨੰਗਲ ਦੇ ਫੋਕਲ ਪੁਆਇੰਟ ਦੇ ਨਜ਼ਦੀਕ ਇੱਕ ਹਾਦਸੇ ਵਿੱਚ ਇੱਕ ਬਾਰਾਸਿੰਗਾ ਦੀ ਮੌਤ ਹੋ ਗਈ, ਜਿਸ ਸੰਬੰਧੀ ਕਿਸੇ ਵੱਲੋਂ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਜਾਣਕਾਰੀ ਦਿੱਤੀ ਗਈ। ਹਜੇ ਇਸ ਜੰਗਲੀ ਜੀਵ ਦੀ ਮੌਤ ਬਾਰੇ ਵਿਭਾਗ ਜਾਣਕਾਰੀ ਇਕੱਤਰ ਕਰ ਹੀ ਰਿਹਾ ਸੀ ਕਿ ਇੱਕ ਹੋਰ ਫੋਨ ਕਾਲ ਰਾਹੀਂ ਜਾਣਕਾਰੀ ਮਿਲੀ ਕਿ ਨੰਗਲ ਦੇ NFL ਹਸਪਤਾਲ ਦੇ ਨਜ਼ਦੀਕ ਇੱਕ ਹੋਰ ਬਾਰਾਸਿੰਗਾ ਦੀ ਮ੍ਰਿਤਕ ਦੇਹ ਪਈ ਹੋਈ ਹੈ। ਵਿਭਾਗ ਹਰਕਤ ਵਿੱਚ ਆਇਆ ਤੇ ਵਿਭਾਗੀ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਗਈ। ਇਹਨਾਂ ਵਿਭਾਗੀ ਅਧਿਕਾਰੀਆਂ ਦੇ ਦੱਸਣ ਮੁਤਾਬਕ ਦੋਵੇਂ ਜੰਗਲੀ ਜੀਵ ਨਰ ਹਨ ਅਤੇ ਦੋਵੇਂ ਹੀ ਤਕਰੀਬਨ 11-12 ਸਾਲ ਦੇ ਸਨ। ਗੌਰਤਲਬ ਹੈ ਕਿ ਸਰਦੀਆਂ ਵਧਣ ਦੇ ਨਾਲ ਹੀ ਇਲਾਕੇ ਵਿੱਚ ਕੁਝ ਲੋਕ ਸ਼ਿਕਾਰ ਕਰਦੇ ਹਨ ਤੇ ਕੇਵਲ ਆਪਣੇ ਸ਼ੌਕ ਅਤੇ ਜੀਭ ਦੇ ਸਵਾਦ ਲਈ ਇਹਨਾਂ ਜੰਗਲੀ ਜੀਵਾਂ ਨੂੰ ਮੌਤ ਦੇ ਘਾਟ ਉਤਾਰਦੇ ਹਨ। ਅਧਿਕਾਰੀਆਂ ਦੇ ਦੱਸਣ ਮੁਤਾਬਕ ਪੂਰੀ ਜਾਂਚ ਪੜਤਾਲ ਕਰਕੇ ਇਸ ਮਾਮਲੇ ਵਿੱਚ ਦੋਸ਼ੀ ਵਿਅਕਤੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਇਹਨਾਂ ਦੋਵੇਂ ਜੀਵਾਂ ਦਾ ਪੋਸਟਮਾਰਟਮ ਕਰਕੇ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਕਦੋਂ ਇਹ ਵਿਭਾਗੀ ਕਾਰਵਾਈ ਹੁੰਦੀ ਹੈ ਤੇ ਕਦੋਂ ਉਕਤ ਘਟਨਾ ਵਿੱਚ ਦੋਸ਼ੀ ਲੋਕ ਫੜੇ ਜਾਂਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰੰਤੂ ਜਿਸ ਤਰ੍ਹਾਂ ਹਰ ਸਾਲ ਗੋਲੀ ਮਾਰ ਕੇ ਇਹਨਾਂ ਜੰਗਲੀ ਜੀਵਾਂ ਨੂੰ ਮਾਰਨ ਦੀ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਹੈ, ਉਸ ਨਾਲ ਇਹ ਸਿੱਧ ਹੁੰਦਾ ਹੈ ਕਿ ਇਸ ਇਲਾਕੇ ਵਿੱਚ ਲੋਕ ਕਾਨੂੰਨ ਦੇ ਵਿਰੁੱਧ ਜਾ ਕੇ ਜਿੱਥੇ ਸ਼ਿਕਾਰ ਕਰਦੇ ਹਨ, ਉੱਥੇ ਆਪਣੇ ਗਲਤ ਸ਼ੌਕ ਨੂੰ ਪੂਰਾ ਕਰਨ ਦੇ ਲਈ ਅਤੇ ਕੁਝ ਲੋਕ ਆਪਣੀ ਜੀਭ ਦੇ ਸਵਾਦ ਨੂੰ ਸੰਤੁਸ਼ਟ ਕਰਨ ਲਈ ਇਹਨਾਂ ਜੰਗਲੀ ਜੀਵਾਂ ਨੂੰ ਮੌਤ ਦੇ ਘਾਟ ਉਤਾਰਦੇ ਹਨ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਜਸਵੀਰ ਸਿੰਘ ਪਣਗੜ ਹੈ ਜੀ। ਤੇ ਇੱਕ ਦੀ ਤਾਂ ਸਰ ਸਾਨੂੰ ਰਾਤ ਸੂਚਨਾ ਮਿਲੀ ਸੀ ਕਿ ਆਪਣਾ ਨਾ ਮਤਲਬ ਜਿਹੜਾ ਜੋਲੀ ਮੋੜ ਹੈ, ਉੱਥੇ ਮਤਲਬ ਇਹ ਜਿਹੜਾ ਜਾਨਵਰ ਹੈ ਕਿਸੇ ਵਹੀਕਲ ਨਾਲ ਹਿੱਟ ਹੋ ਗਿਆ ਜੀ। ਹਿੱਟ ਹੋਣ ਤੋਂ ਬਾਅਦ ਵੀ ਮਤਲਬ ਤੁਰੰਤ ਇਹਦੀ ਡੈਥ ਹੋ ਗਈ। ਤੇ ਉਸ ਤੋਂ ਬਾਅਦ ਸਵੇਰੇ ਸਾਨੂੰ ਇੱਕ ਅਸੀਂ ਮਤਲਬ ਇਸੇ ਜਿਹੜਾ ਜਾਨਵਰ ਹੈ ਇਹਦੀ ਆਪਾਂ ਪੋਸਟਮਾਰਟਮ ਦੀ ਤਿਆਰੀ ਕਰ ਰਹੇ ਸੀ। ਤੇ ਸਾਨੂੰ ਮਤਲਬ ਜਦੋਂ ਆਪਾਂ ਆ ਰਹੇ ਸੀ, ਸਾਨੂੰ ਰਸਤੇ ਦੇ ਵਿੱਚ ਫੋਨ ਆਇਆ ਕਿ ਮਤਲਬ ਇੱਕ ਜਾਨਵਰ ਹੋਰ ਹੈ ਕਿ ਮਤਲਬ ਜਿਹੜਾ NFL hospital ਦੇ ਕੋਲ ਮਤਲਬ ਪਿਆ ਏ। ਤੇ ਜਦੋਂ ਅਸੀਂ ਆ ਕੇ ਦੇਖਿਆ ਮੌਕੇ ਤੇ ਤਾਂ ਮਤਲਬ ਇਹਦੇ ਮਤਲਬ ਜਿਹੜੀਆਂ ਗੋਲੀਆਂ ਵਗੈਰਾ ਲੱਗੀਆਂ ਹੋਈਆਂ ਸੀ। ਤੇ ਅਸੀਂ ਦੇਖਿਆ ਤੇ ਆਪਣਾ ਹੁਣ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ ਤੇ ਆਪਣਾ ਜਿਹੜੇ ਇਹ ਆਪਣੇ ਦੋਸ਼ੀਆਂ ਵੱਲੋਂ ਇਹਨੂੰ ਮਤਲਬ ਕੀਤਾ ਗਿਆ ਹੈ, ਮਾਰੀਆਂ ਗਈਆਂ ਗੋਲੀਆਂ ਵਗੈਰਾ, ਉਹਨਾਂ ਦੀ ਆਪਾਂ ਭਾਲ ਕਰਾਂਗੇ ਤੇ ਆਪਣਾ ਕਾਬੂ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ ਜੀ। ਸਰ, ਮੇਨ ਪ੍ਰੋਬਲਮ ਇਹ ਹੈ ਨਾ ਜੀ ਇਹਦੇ ਵਿੱਚ ਸਰ, ਦੇਖੋ ਹੁਣ ਮੇਰੇ ਪਾਸ ਇਹ ਮਤਲਬ ਬਿਲਕੁਲ ਵੀ ਸਟਾਫ ਨਹੀਂ ਹੈਗਾ ਜੀ। ਮੇਰੇ ਪਾਸ ਏਰੀਆ ਬੈਂਸਾਂ ਤੋਂ ਲੈ ਕੇ ਭੰਗਲਾ ਤੱਕ ਮੇਰੇ ਕੋਲ ਏਰੀਆ ਹੈ ਜੀ। ਮੈਂ ਇਕੱਲਾ ਹਾਂ ਜੀ। ਉੱਧਰ ਦੇ ਸਾਈਡ ਮੇਰੇ ਪਾਸ ਸਿਰਫ ਇੱਕ ਬੰਦਾ ਜੀ ਸਟਾਫ ਦਾ, ਤੇ ਮੈਨੂੰ ਉੱਧਰ ਵੀ ਦੇਖਣਾ ਪੈਂਦਾ ਤੇ ਮੈਨੂੰ ਇੱਧਰ ਵੀ ਦੇਖਣਾ ਪੈਂਦਾ। ਹੁਣ ਇੱਧਰ ਤੁਸੀਂ ਦੇਖ ਲਓ ਵੀ ਇੱਧਰ ਵਾਈਲਡ ਲਾਈਫ ਸੈਂਚੁਰੀ ਵੀ ਹੈਗੀ ਨਾਲ ਜੀ, ਨੰਗਲ ਬੀਟ ਵੀ ਹੈਗੀ। ਹੁਣ ਇੰਨਾ ਏਰੀਆ ਸਰ ਇੱਕ ਬੰਦੇ ਵਾਸਤੇ ਦੇਖਣਾ ਥੋੜਾ ਬਹੁਤ ਔਖਾ ਜੀ, ਸਟਾਫ ਦੀ ਬਹੁਤ ਜ਼ਿਆਦਾ ਕਮੀ ਹੈ ਜੀ।
ਤੇ ਸਰ, ਇਸ ਤੋਂ ਪਹਿਲਾਂ ਵੀ ਇੱਕ ਉਹ ਤੁਸੀਂ ਪਤਾ ਤੁਹਾਨੂੰ ਕਿ ਇੱਕ ਜੰਗਲੀ ਸੂਰ ਦਾ ਸ਼ਿਕਾਰ ਕੀਤਾ ਗਿਆ ਸੀ?
ਉਹਦੀ ਸਰ ਮੇਰੇ ਵੱਲੋਂ ਜੋ ਮੇਰੀ ਬਣਦੀ ਕਾਰਵਾਈ ਸੀ, ਮੇਰੇ ਵੱਲੋਂ ਜੋ ਵੀ ਰਿਪੋਰਟ ਬਣਦੀ ਸੀ, ਮੈਂ ਸਰ ਉਹ ਰਿਪੋਰਟ ਆਪਣੇ ਜਿਹੜੇ ਮੈਂ ਸੀਨੀਅਰਸ ਹੈ ਉਹਨਾਂ ਨੂੰ ਮੈਂ ਆਪਣੇ ਵੱਲੋਂ ਰਿਪੋਰਟ ਜਿਹੜੀ ਮੇਰੀ ਬਣਦੀ ਸੀ ਮੈਂ ਕਰ ਦਿੱਤੀ ਸੀ। ਹਾਂਜੀ।
ਤੇ ਸਰ, ਹੁਣ ਕੀ ਕਾਰਵਾਈ ਵਾਸਤੇ?
ਹੁਣ ਸਰ ਆਪਾਂ ਇਹਦਾ ਤਾਂ ਪਹਿਲਾਂ ਆਪਾਂ ਸਰ ਇੱਥੋਂ ਲੈ ਕੇ ਜਾਵਾਂਗੇ ਤੇ ਉਸ ਤੋਂ ਬਾਅਦ ਇਹਦਾ ਪੋਸਟਮਾਰਟਮ ਵਗੈਰਾ ਕਰਾਵਾਂਗੇ। ਪੋਸਟਮਾਰਟਮ ਹੋਣ ਤੋਂ ਬਾਅਦ ਜੋ ਵੀ ਅੱਗੇ ਰਿਪੋਰਟ ਆਊਗੀ ਉਹਦੇ ਤੇ ਆਪਾਂ ਕਾਰਵਾਈ ਕਰਾਂਗੇ ਜੀ।
ਤੇ ਸਰ ਹੁਣ
ਤਾਂ ਇਹਦਾ ਮਤਲਬ ਜੋ ਰੂਲ ਹੈ, ਰੂਲ ਦੇ ਹਿਸਾਬ ਨਾਲ ਦਾਹ ਸੰਸਕਾਰ ਕੀਤਾ ਜਾਊਗਾ ਜੀ। ਹਾਂਜੀ।
ਤੇ ਸਰ, ਇਹ ਜਿਹੜੇ
ਫੁੱਲੀ ਮੈਚੁਰ ਹੈ ਜੀ।
ਇਹ ਤਾਂ ਸਰ ਫੁੱਲੀ ਮੈਚੁਰ ਹੈ ਜੀ।
ਫਿਰ ਇਹ ਦੋ ਹੀ ਨਰ ਹੈ?
ਹਾਂ, ਦੋਨੋਂ ਨਰ ਹੈ ਜੀ।
ਦੋ ਹੀ ਨਰ।
ਹਾਂਜੀ।
ਠੀਕ। ਤੇ ਬਿਲਕੁਲ ਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਕਿੱਦਾਂ ਦੀ ਜਾਣਕਾਰੀ ਮਿਲੀ ਸੀ ਤੇ ਕੀ ਅੱਗੇ ਦੀ ਕਾਰਵਾਈ ਹੋਣੀ ਹੈ?
ਸਾਨੂੰ ਫੋਨ ਆਏ ਸੀ ਵਾਈਲਡ ਲਾਈਫ ਤੇ, ਤੇ ਸਰਕਾਰੀ ਚਿੱਠੀ ਵੀ ਆਈ ਹੋਈ ਹੈ ਕਿ ਇਹਨਾਂ ਨੇ ਇਹਨਾਂ ਨੂੰ ਰੈਸਕਿਊ ਕੀਤਾ ਹੋਇਆ ਹੈ। ਇੱਕ ਫੋਕਲ ਪੁਆਇੰਟ ਤੇ ਐਕਸੀਡੈਂਟਲ ਕੇਸ ਮਿਲਿਆ ਤੇ ਇੱਕ ਇੱਥੇ ਗਨ ਸ਼ੂਟ। ਦੇਖਿਆ ਤਾਂ ਨਹੀਂ ਹੈ ਹਜੇ, ਬਸ ਸੁਣਿਆ ਹੈ। ਬਾਕੀ ਜਦੋਂ ਅਸੀਂ ਪੋਸਟਮਾਰਟਮ ਕਰਨਗੇ ਤਾਂ ਫਿਰ ਬਾਕੀ ਤਾਂ ਤਦੇ ਦੱਸ ਸਕਦੇ ਹਾਂ। ਹਾਂਜੀ, ਪੂਰੇ ਮੈਚੁਰ ਹੈ। ਸਿੰਗਾਂ ਦੀ ਗਰੋਥ ਪੂਰੀ ਹੋ ਚੁੱਕੀ ਹੈ ਤੇ ਬਾਕੀ ਐਗਜ਼ੈਕਟ ਏਜ ਤਾਂ ਫਿਰ ਅਸੀਂ ਹੁਣ ਜਦੋਂ ਕੋਲ ਜਾ ਕੇ ਦੰਦ ਵਗੈਰਾ ਦੇਖੂਗੇ ਤਾਂ ਹੀ ਦੱਸ ਸਕਦੇ ਹਾਂ। ਵੈਸੇ 10 ਤੋਂ 11 ਸਾਲ ਦੀ ਉਮਰ ਦੇ ਹੈਗੇ ਆ ਇਹ। ਹਾਂਜੀ, ਪੋਸਟਮਾਰਟਮ ਨੂੰ ਤਾਂ ਟਾਈਮ ਲੱਗ ਜਾਏਗਾ, because ਵੈਸੇ ਤਾਂ ਪਤਾ ਹੀ ਹੈ, ਇੰਨਾ ਕੁਝ ਕਰਨ ਦੀ ਲੋੜ ਤੇ ਨਹੀਂ ਹੈ, ਕਿਉਂਕਿ ਇੱਕ ਐਕਸੀਡੈਂਟਲ ਕੇਸ ਹੈ। ਦੂਰ ਤੋਂ ਜੋ ਮੈਂ ਦੇਖਿਆ, ਜਦੋਂ ਉਹਨੂੰ ਉਹਨਾਂ ਨੇ ਹਿਲਾਇਆ ਹੈ ਤੇ ਉਹਦੇ ਮੂੰਹ ਚੋਂ ਜਿਹੜਾ ਬਲੱਡ ਆਇਆ ਤਾਂ ਉਹਦੇ ਸਿਰ ਜਿਹੜਾ ਹੈ ਹੈਡ ਇੰਜਰੀ ਹੋਈ ਪਈ ਹੈ ਤੇ ਇੰਨਾ ਕੋਈ ਡਾਊਟਫੁਲ ਕੇਸ ਤਾਂ ਨਹੀਂ ਹੈ, ਕਲੀਅਰ ਕੱਟ ਹੈ ਕਿ ਉਹ ਐਕਸੀਡੈਂਟਲ ਹੈ, ਤਾਂ ਜ਼ਿਆਦਾ ਟਾਈਮ ਨਹੀਂ ਲੱਗੇਗਾ। ਦੂਸਰੇ ਦੇ ਗਨ ਸ਼ਾਟ ਹੈ, ਉਹ ਸਾਨੂੰ ਟੋਲਣੇ ਪੈਣੇ ਆ ਕਿ ਉਹ ਕਿੰਨੇ ਹੈ, ਦੋ ਹੈ, ਤਿੰਨ ਹੈ, ਉਹ ਹਜੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਹਾਂਜੀ।